ਸਤਿ ਸ਼੍ਰੀ ਅਕਾਲ ਜੀ। ਇਹ ਵਾਲੇ ਸੂਟ georgette ਤੇ ਰਹਿਣਗੇ। printed ਸ਼ਰਟ ਰਹੇਗੀ ਤੇ ਸ਼ਰਟ ਤੇ ਜਿਹੜੀ ਐਮਬ੍ਰੋਇਡਰੀ ਹੋਏਗੀ। ਮਸਲੀਨ ਦੀ, ਪਿਓਰ ਮਸਲੀਨ ਦੀ ਬਾਟਮ ਰਹੇਗੀ। ਢਾਈ ਮੀਟਰ ਸ਼ਰਟ ਦਾ ਫੈਬਰਿਕ ਰਹੇਗਾ ਤੇ ਢਾਈ ਮੀਟਰ ਹੈ ਜਿਹੜਾ ਬਾਟਮ ਦਾ ਫੈਬਰਿਕ ਰਹੇਗਾ। ਇਹ ਵਾਲੇ ਸੂਟ ਚਾਕਲੇਟ ਬੇਸ ਫੈਬਰਿਕ ਤੇ ਬਣੇ ਹੋਏ ਆ। ਸ਼ਰਟ ਦੀ ਫਰੰਟ ਸਾਈਡ ਤੇ ਬਾਟਮ ਤੇ ਜਿਹੜਾ ਵਰਕ ਰਹੇਗਾ। ਮਸਲੀਨ ਦਾ ਦੁਪੱਟਾ ਹੋਏਗਾ, ਇਹਨਾਂ ਨਾਲ ਉੱਤੇ ਵਰਕ ਰਹੇਗਾ। ਇਹ ਵਾਲੇ ਸੂਟ ਬਨਾਰਸੀ ਬਰੋਕਟ ਦੀ ਜਿਹੜੀ ਸ਼ਰਟ ਰਹੇਗੀ, ਬਾਟਮ ਪਿਓਰ ਕਰੇਪ ਦੀ ਰਹੇਗੀ ਤੇ ਵਿਦਆਊਟ ਦੁਪੱਟਾ ਰਹਿਣਗੇ। ਇਹ ਵਾਲੇ ਸੂਟ ਸੌਫਟ ਔਰਗੈਂਜ਼ਾ ਦੀ ਸ਼ਰਟ ਰਹੇਗੀ ਤੇ ਸ਼ਰਟ ਦੀ ਫਰੰਟ ਸਾਈਡ ਹੈਂਡ ਵਰਕ ਰਹੇਗਾ। ਬਾਟਮ ਹੈ ਜਿਹੜੀ ਸ਼ੈਂਟੌਨ ਦੀ ਤਿੰਨ ਮੀਟਰ ਰਹੇਗੀ, ਪਿਓਰ ਸ਼ਿਫੋਨ ਦਾ ਦੁਪੱਟਾ ਰਹੇਗਾ। ਇਹ ਵਾਲੇ ਸੂਟ ਔਰਗੈਂਜ਼ਾ ਦੀ ਸ਼ਰਟ ਰਹੇਗੀ। ਸ਼ਰਟ ਤੇ ਜਿਹੜੀ ਫਰੰਟ ਸਾਈਡ ਵਰਕ ਰਹੇਗਾ। ਇਹਨਾਂ ਨਾਲ ਮਸਲੀਨ ਦੀ ਬਾਟਮ ਹੋਏਗੀ, ਔਰਗੈਂਜ਼ਾ ਦਾ ਦੁਪੱਟਾ ਰਹੇਗਾ ਤੇ ਦੁਪੱਟੇ ਤੇ ਵੀ ਜਿਹੜਾ ਵਰਕ ਹੋਏਗਾ। ਇਹ ਵਾਲੇ ਸੂਟ ਵੀ ਔਰਗੈਂਜ਼ਾ ਦੀ ਸ਼ਰਟ ਰਹੇਗੀ, ਸ਼ਰਟ ਤੇ ਵਰਕ ਰਹੇਗਾ। ਟੈਬੀ ਸਿਲਕ ਦੀ ਬਾਟਮ ਹੋਏਗੀ ਤੇ ਟੌਪ ਬਾਟਮ ਤੇ ਵੀ ਜਿਹੜਾ ਵਰਕ ਰਹੇਗਾ। ਸ਼ਿਫੋਨ ਦਾ ਦੁਪੱਟਾ ਤੇ ਲੇਸਿਸ ਹੋਣਗੇ। ਇਹ ਵਾਲੇ ਸੂਟ ਨੇ ਜਿਹੜੇ ਗਲਾਸ ਸ਼ਿਮਰ ਦੀ ਸ਼ਰਟ ਰਹੇਗੀ, ਟੈਬੀ ਸਿਲਕ ਦੀ ਬਾਟਮ ਹੋਏਗੀ ਤੇ ਚਨੌਨ ਦਾ ਜਿਹੜਾ ਦੁਪੱਟਾ ਰਹੇਗਾ। ਇਹ ਵਾਲਾ ਸੂਟ ਟੈਬੀ ਸਿਲਕ ਤੇ ਬਣਿਆ ਹੋਇਆ, ਪੂਰਾ ਹੈਂਡ ਵਰਕ ਦਾ ਕੰਮ ਰਹੇਗਾ। ਔਰਗੈਂਜ਼ਾ ਦਾ ਦੁਪੱਟਾ ਤੇ ਫੋਰ ਸਾਈਡ ਲੈਸ ਰਹੇਗੀ। ਇਹ ਵਾਲਾ ਸੂਟ ਹੈ ਜਿਹੜਾ ਟੈਬੀ ਲਾਈਨਿੰਗ ਤੇ ਰਹੇਗਾ। ਸ਼ਰਟ ਦੇ ਨੈਕ ਤੇ, ਘੇਰੇ ਤੇ ਤੇ ਬਾਟਮ ਤੇ ਜਿਹੜਾ ਵਰਕ ਰਹੇਗਾ। ਇਹਨਾਂ ਨਾਲ ਔਰਗੈਂਜ਼ਾ ਦਾ ਦੁਪੱਟਾ ਵਰਕ ਵਾਲਾ ਰਹੇਗਾ। ਵੀਡੀਓ ਨੂੰ ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। Thank you.